ਹਾਂਜੀ ਦੋਸਤੋ, ਅੱਜ ਦਾ ਜੋ ਲੇਖ ਹੈ, ਨਿਬੰਧ ਹੈ, ਉਹ ਹੈ ਪੁਰਾਣਾ ਪੰਜਾਬ। ਸੋ ਇਹ ਗਿਆਨੀ ਗੁਰਦਿੱਤ ਸਿੰਘ ਜੀ ਨੇ ਲਿਖਿਆ ਹੋਇਆ। ਉਹਨਾਂ ਦਾ ਜਨਮ ਪਿੰਡ ਮਿੱਠੇਵਾਲ, ਰਿਆਸਤ ਮਲੇਰਕੋਟਲਾ ਵਿਖੇ ਸਰਦਾਰ ਹੀਰਾ ਸਿੰਘ ਦੇ ਘਰ 1923 ਈਸਵੀ ਨੂੰ ਹੋਇਆ ਸੀ। ਆਪ ਦਾ ਵਿਰਸਾ ਧਾਰਮਿਕ ਤੇ ਆਤਮਿਕ ਸੀ। ਇਸੇ ਵਿਰਸੇ ਤੋਂ ਆਪ ਨੇ ਬਹੁਤ ਕੁਝ ਗ੍ਰਹਿਣ ਕੀਤਾ। 1945 ਈਸਵੀ ਵਿੱਚ ਆਪ ਨੇ ਗਿਆਨੀ ਪਾਸ ਕੀਤੀ। ਗਿਆਨੀ ਪਾਸ ਕੀਤੀ ਭਾਵ ਗਿਆਨੀ ਦੀ ਡਿਗਰੀ ਪਾਸ ਕੀਤੀ। ਤੇ ਫਿਰ ਆਪ ਨੇ ਪੰਜਾਬੀ ਭਾਸ਼ਾ ਤੇ ਲਿਪੀ ਦੇ ਇਤਿਹਾਸ ਦੀ ਖੋਜ ਵਿੱਚ ਜੁਟ ਗਏ। 1948 ਵਿੱਚ ਆਪ ਨੇ ਪਟਿਆਲੇ ਤੋਂ ਜੀਵਨ ਸੰਦੇਸ਼ ਨਾਂ ਦਾ ਪੱਤਰ ਜਾਰੀ ਕੀਤਾ। 1950 ਵਿੱਚ ਆਪ ਨੇ ਰੋਜ਼ਾਨਾ ਪ੍ਰਕਾਸ਼ ਜਾਰੀ ਕੀਤਾ। ਪ੍ਰਕਾਸ਼ ਉਹਨਾਂ ਦੇ ਅਖਬਾਰ ਦਾ ਨਾਮ ਸੀ। ਜੀਵਨ ਸੰਦੇਸ਼ ਦੇ ਵਿਸ਼ੇਸ਼ ਅੰਕ ਬੜੀ ਭਾਰੀ ਸਾਹਿਤਿਕ ਮਹਾਨਤਾ ਰੱਖਦੇ ਹਨ। ਆਪ ਪੰਜਾਬ ਵਿਧਾਨ ਪ੍ਰੀਸ਼ਦ ਦੇ ਮੈਂਬਰ ਵੀ ਰਹੇ। 18 ਜਨਵਰੀ 2007 ਨੂੰ ਉਸ ਦਾ ਦੇਹਾਂਤ ਹੋ ਗਿਆ। ਸਾਹਿਤ ਰਚਨਾ ਤੇ ਸ਼ੈਲੀ। ਆਪ ਬਹੁਪੱਖੀ ਸਾਹਿਤਕਾਰ ਹਨ, ਪਰੰਤੂ ਆਪ ਦੀ ਪ੍ਰਸਿੱਧੀ ਵਿਸ਼ੇਸ਼ ਕਰਕੇ ਇੱਕ ਸਰਲ ਤੇ ਸੁਭਾਵਕ ਗਦਕਾਰ ਹੋਣ ਕਰਕੇ ਹੈ। ਆਪ ਦਾ ਇੱਕ ਕਾਵਿ ਸੰਗ੍ਰਹਿ ਅਛੋਹ ਸਿਖਰਾਂ ਨਾਂ ਹੇਠ ਛਪਿਆ ਸੀ। ਗੁਰਮਤਿ ਸਾਹਿਤ ਤੇ ਗੁਰਮੁਖੀ ਲਿਪੀ ਦੀ ਖੋਜ ਦੇ ਖੇਤਰਾਂ ਵਿੱਚ ਆਪ ਦਾ ਕਰਮ ਸ਼ਲਾਘਾਯੋਗ ਹੈ। ਆਪ ਦੇ ਲੇਖ ਸੰਗ੍ਰਹਿ ਪੰਜਾਬੀ ਗਦ ਸਾਹਿਤ ਦੇ ਅਦੁੱਤੀ ਨਮੂਨੇ ਹਨ। ਪ੍ਰਾਚੀਨ ਵਾਰਾਂ, ਰਾਗਮਾਲਾ ਦੀ ਅਸਲੀਅਤ, ਗੁਰਬਾਣੀ ਦਾ ਇਤਿਹਾਸ, ਜੀਵਨ ਦਾ ਉਸਰੱਈਆ, ਭੱਟਾਂ ਦੇ ਸਵੱਈਏ ਆਦਿ ਆਪ ਦੇ ਗੁਰਮਤਿ ਸਾਹਿਤ ਸੰਬੰਧੀ ਲਿਖੇ ਗਏ ਲੇਖਾਂ ਦੇ ਸੰਗ੍ਰਹਿ ਹਨ। ਪਰੰਤੂ ਆਪ ਦਾ ਮੇਰਾ ਪਿੰਡ ਪੰਜਾਬੀ ਵਾਰਤਕ ਭੰਡਾਰ ਵਿੱਚ ਨਿੱਘਰ ਵਾਧਾ ਕਰਦਾ ਹੈ। ਦੋਸਤੋ, ਮੇਰਾ ਪਿੰਡ ਇਹਨਾਂ ਦੀ ਇੱਕ ਬੁੱਕ ਛਪੀ ਹੋਈ ਹੈ ਜੋ ਕਿ ਬਹੁਤ ਪੋਪੂਲਰ ਹੋਈ ਹੈ। ਜੇ ਤੁਸੀਂ YouTube ਦੇ ਉੱਤੇ ਸਰਚ ਕਰੋਗੇ ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ ਦੇ ਨਾਮ 'ਤੇ, ਤਾਂ ਤੁਹਾਨੂੰ ਉਹਦੇ ਵਿੱਚ ਬਹੁਤ ਕੁਝ ਮਿਲੂਗਾ। ਸੋ ਅੱਗੇ ਇਹ ਪੰਜਾਬੀ ਵਾਰਤਕ ਦਾ ਸੁੰਦਰ ਨਮੂਨਾ ਹੈ। ਇਸ ਤੋਂ ਬਿਨਾਂ ਆਪ ਨੇ ਨਵਾਂ ਪੰਜਾਬ, ਪੰਜਾਬ ਦੇ ਮੇਲੇ, ਰਾਜਾ ਰਸਾਲੂ ਤੇ ਪੰਜਾਬੀ ਸੱਭਿਆਚਾਰ ਬਾਰੇ ਪੁਸਤਕਾਂ ਦੀ ਰਚਨਾ ਕੀਤੀ ਹੈ। ਗੁਰਦਿੱਤ ਸਿੰਘ ਨੇ ਆਪਣੀ ਵਾਰਤਕ ਰਚਨਾ ਵਿੱਚ ਵਧੇਰੇ ਕਰਕੇ ਪੇਂਡੂ ਜੀਵਨ ਤੇ ਰਹਿਣੀ ਬਹਿਣੀ ਨੂੰ ਚਿੱਤਰਿਆ ਹੈ। ਪੰਜਾਬ ਦਾ ਲੋਕ ਜੀਵਨ ਅਤੇ ਲੋਕ ਸੰਸਕ੍ਰਿਤੀ ਲੋਕ ਪਰੰਪਰਾ ਦੇ ਅੰਸ਼ਾਂ ਨਾਲ ਭਰਪੂਰ ਹੈ, ਜਿਸ ਨੂੰ ਠੀਕ ਰੂਪ ਵਿੱਚ ਪੇਸ਼ ਕਰਨ ਦਾ ਸਿਹਰਾ ਗਿਆਨੀ ਗੁਰਦਿੱਤ ਸਿੰਘ ਦੇ ਸਿਰ ਹੈ।
ਇਹ ਪੰਜਾਬੀ ਵਾਰਤਕ ਦੇ ਵਿਕਾਸ ਵਿੱਚ ਇੱਕ ਕਦਰਯੋਗ ਵਾਧਾ ਹੈ। ਗਿਆਨੀ ਗੁਰਦਿੱਤ ਸਿੰਘ ਦੀ ਵਿਲੱਖਣਤਾ ਇਹੀ ਹੈ ਕਿ ਉਸ ਨੇ ਪੰਜਾਬ ਦੇ ਵਹਿਮ ਭਰਮ, ਰੀਤਾਂ ਤੇ ਰਿਵਾਜ, ਪੰਜਾਬੀ ਲੋਕ ਗੀਤ ਤੇ ਕਹਾਣੀਆਂ ਦਾ ਭਾਵ ਪੂਰਤ ਵਰਣਨ ਕੀਤਾ ਹੈ। ਇੱਕ ਪੰਜਾਬੀ ਦੇ ਜਨਮ ਸਮੇਂ ਤੋਂ ਲੈ ਕੇ ਲਗਭਗ ਸਾਰੇ ਸੰਸਕਾਰਾਂ ਨੂੰ ਪੇਸ਼ ਕਰਕੇ ਪੰਜਾਬੀ ਸੰਸਕ੍ਰਿਤੀ ਦੀ ਹੂਬਹੂ ਤਸਵੀਰ ਪੇਸ਼ ਕੀਤੀ ਗਈ ਹੈ। ਆਪ ਦੀ ਲਿਖਣ ਸ਼ੈਲੀ ਸਰਲ, ਸਾਦੀ, ਯਥਾਰਥਕ ਤੇ ਰੋਮਾਂਟਿਕ ਰੰਗਣ ਵਾਲੀ ਹੈ। ਠੇਠ ਤੇ ਮੁਹਾਵਰੇਦਾਰ ਬੋਲੀ, ਸ਼ਕਤੀਸ਼ਾਲੀ ਪ੍ਰਗਟਾਵਾ, ਹਾਸ ਵਿਅੰਗ, ਨਿਰਸੰਕੋਚ, ਰੌਚਕ ਤੇ ਸੁਭਾਵਿਕ ਬਿਆਨ ਆਪ ਦੀ ਸ਼ੈਲੀ ਦੇ ਵਿਸ਼ੇਸ਼ ਗੁਣ ਹਨ। ਦੇਖੋ ਨਮੂਨਾ। ਕਪਾਹ ਚੁਗਣ ਪਿੱਛੋਂ ਰੂੰ ਕੱਢਣ ਲਈ ਹੱਥ ਵੇਲਣੇ ਹੁੰਦੇ, ਜਿਨ੍ਹਾਂ ਦੇ ਪਹਿਲਾਂ ਪਹਿਲ ਦੋਵੇਂ ਧੁਰੇ ਲੱਕੜੀ ਦੇ ਹੁੰਦੇ। ਪਿੱਛੋਂ ਸਲੀ ਲੋਹੇ ਦੀ ਅਤੇ ਵੇਲਣ ਲੱਕੜ ਦਾ ਬਣ ਗਿਆ। ਉਹਨਾਂ ਵੇਲਣਿਆਂ ਨੂੰ ਗੇੜ-ਗੇੜ ਕੇ ਕਪਾਹ ਵੇਲਣੀ ਬਹੁਤ ਔਖੀ ਹੁੰਦੀ ਸੀ। ਇਹ ਲੋਕ ਗੀਤ ਕਰੀਰ ਦਾ ਵੇਲਣਾ ਨੀ ਮੈਂ ਵੇਲ ਵੇਲ ਥੱਕੀ ਦੱਸਦਾ ਹੈ ਕਿ ਇਹ ਦੁਖਦਾਈ ਸੀ। ਭਾਵੇਂ ਚੱਕੀ ਉੱਤੇ ਆਟਾ ਪੀਹਣਾ ਵੀ ਮੁਸ਼ਕਲ ਸੀ, ਪਰ ਵੇਲਣੇ ਉੱਤੇ ਬੈਠਣਾ ਤਾਂ ਜ਼ਨਾਨੀਆਂ ਲਈ ਕਾਂ ਮਾਰਨ ਤੋਂ ਵੀ ਔਖਿਆਈ ਦਾ ਧੰਦਾ ਸੀ। ਲੋਕਾਂ ਨੇ ਇੱਕ ਕਹਾਣੀ ਘੜੀ ਹੋਈ ਹੈ ਕਿ ਇੱਕ ਨੂੰਹ ਨਾਲ ਸੱਸ ਦੀ ਨਹੀਂ ਬਣਦੀ ਸੀ। ਸੱਸ ਨੇ ਨੂੰਹ ਨੂੰ ਨਿੱਤ ਚੱਕੀ ਪੀਹਣ ਲਾ ਦਿੱਤਾ। ਜਦੋਂ ਨੂੰਹ ਕੋਲ ਥੋੜ੍ਹਾ ਜਿਹਾ ਪੀਹਣਾ ਰਹਿ ਜਾਂਦਾ ਤਾਂ ਸੱਸ ਨੇ ਆਖਣਾ, "ਉੱਠ ਬਹੂ ਤੂੰ ਥੱਕੀ, ਤੂੰ ਵੇਲਣੇ ਮੈਂ ਚੱਕੀ।" ਆਖਣ ਨੂੰ ਤਾਂ ਸੱਸ ਨੂੰਹ ਨੂੰ ਆਰਾਮ ਦੇਣ ਲਈ ਉਸ ਨੂੰ ਚੱਕੀ ਤੋਂ ਉਠਾਉਂਦੀ ਸੀ, ਪਰ ਅਸਲ ਵਿੱਚ ਉਸ ਨੂੰ ਲਾਇਆ ਵਧੇਰੇ ਮੁਸ਼ਕਲ ਕੰਮ 'ਤੇ ਜਾਂਦਾ ਸੀ। ਹਾਂਜੀ, ਅੱਗੇ ਆਪਾਂ ਗਿਆਨੀ ਗੁਰਦਿੱਤ ਸਿੰਘ ਦੇ ਲਿਖੇ ਲੇਖ ਪੁਰਾਣੇ ਪੰਜਾਬ ਵਿੱਚ ਆਏ ਵਿਚਾਰਾਂ ਦਾ ਸਾਰ ਪੜ੍ਹਾਂਗੇ। ਅੱਗੇ ਗਿਆਨੀ ਗੁਰਦਿੱਤ ਸਿੰਘ ਦੇ ਲੇਖ ਪੁਰਾਣੇ ਪੰਜਾਬ ਵਿੱਚ ਆਏ ਵਿਚਾਰਾਂ ਦਾ ਸਾਰ ਲਿਖੋ। ਉੱਤਰ: ਪੁਰਾਣਾ ਪੰਜਾਬ ਲੇਖ ਗਿਆਨੀ ਗੁਰਦਿੱਤ ਸਿੰਘ ਦਾ ਲਿਖਿਆ ਹੋਇਆ ਹੈ। ਇਸ ਵਿੱਚ ਲੇਖਕ ਨੇ ਪੁਰਾਣੇ ਪੰਜਾਬ ਦੇ ਲੋਕਾਂ ਦੇ ਰਹਿਣ ਸਹਿਣ, ਰੁਚੀਆਂ, ਖਾਣ ਪੀਣ ਤੇ ਆਪਸੀ ਰਿਸ਼ਤਿਆਂ ਬਾਰੇ ਜਾਣਕਾਰੀ ਦਿੱਤੀ ਹੈ। ਅੱਗੇ ਹੱਥ ਕਿਰਤ ਪ੍ਰਧਾਨ ਸਾਦਾ ਜੀਵਨ। ਲੇਖਕ ਦੱਸਦਾ ਹੈ ਕਿ ਪੁਰਾਣੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ, ਵਰਤ ਵਰਤਾਰਾ, ਰੁਚੀਆਂ, ਸ਼ੌਕ ਤੇ ਖਾਣ ਪੀਣ ਸਧਾਰਨ ਕਿਸਮ ਦਾ ਸੀ। ਜਨਾਨੀਆਂ ਤੇ ਮਰਦ ਹੱਥੀਂ ਕੱਤ ਤੁੰਮ ਕੇ ਬਣਾਏ ਕੱਪੜੇ ਪਹਿਨਦੇ ਸਨ। ਇਸ ਵਿੱਚ ਹੱਥ ਕਿਰਤ ਦੇ ਬਹੁਤ ਸਾਰੇ ਨਮੂਨੇ ਤੇ ਦ੍ਰਿਸ਼ ਸ਼ਾਮਿਲ ਸਨ। ਅੱਗੇ ਕਪਾਹ ਚੁਗਣਾ। ਖੇਤਾਂ ਵਿੱਚ ਖਿੜੀ ਕਪਾਹ ਨੂੰ ਪਹਿਲੀ ਵਾਰ ਚੁਗਣ ਲਈ ਕਪਾਹ ਫੁੜਕਣੀ ਦੀ ਰਸਮ ਕੀਤੀ ਜਾਂਦੀ ਸੀ। ਮੁਟਿਆਰਾਂ ਘੱਗਰੇ ਪਾ ਕੇ ਤਿਲ ਚੌਲੀ ਮੂੰਹ ਵਿੱਚ ਪਾ ਲੈਂਦੀਆਂ ਅਤੇ ਇੱਕ ਦੂਜੀ ਦੇ ਮੂੰਹ 'ਤੇ ਫੁੜਕ ਕੇ ਕਪਾਹ ਚੁਗਣ ਦਾ ਉਦਘਾਟਨ ਕਰਦੀਆਂ। ਉਹਨਾਂ ਦਾ ਖ਼ਿਆਲ ਹੁੰਦਾ ਸੀ ਕਿ ਜਿੰਨਾ ਤੇਜ਼ ਦੌੜਿਆ ਜਾਵੇ ਤੇ ਫੁਰਕੜੇ ਮਾਰੇ ਜਾਣ, ਕਪਾਹ ਓਨੀ ਹੀ ਜ਼ੋਰ ਨਾਲ ਖਿੜਦੀ ਹੈ।
ਕਪਾਹ ਦੇ ਇੱਕ ਬੂਟੇ ਨੂੰ ਬੂਟਿਆਂ ਤੋਂ ਲਾਹੇ ਫੁੱਲਾਂ ਦੇ ਬਣਾਏ ਗਹਿਣਿਆਂ ਨਾਲ ਲੱਦ ਦਿੱਤਾ ਜਾਂਦਾ ਸੀ। ਖ਼ਿਆਲ ਕੀਤਾ ਜਾਂਦਾ ਸੀ ਕਿ ਇਸ ਦੀ ਰੀਸ ਹੋਰ ਬੂਟੇ ਵੀ ਖਿੜਨਗੇ। ਕਪਾਹ ਚੁਗਣ ਵੇਲੇ ਇਸਤਰੀਆਂ ਮਨ-ਪਰਚਾਵੇ ਲਈ ਕਈ ਖੇਡ-ਤਮਾਸ਼ੇ ਰਚ ਲੈਂਦੀਆਂ ਸਨ। ਕਪਾਹ ਚੁਗਣ ਮਗਰੋਂ ਉਸ ਨੂੰ ਹੱਥ-ਵੇਲਣਿਆਂ ਨਾਲ ਵੇਲਿਆ ਜਾਂਦਾ ਸੀ। ਇਹ ਕੰਮ ਚੱਕੀ ਪੀਹਣ ਨਾਲੋਂ ਵੀ ਔਖਾ ਸੀ। ਅੱਗੇ ਤਰਿੰਜਣ। ਵੇਲੀ ਹੋਈ ਕਪਾਹ ਤੋਂ ਕੱਪੜਾ ਬੁਣਨ ਦੇ ਰਾਹ ਵਿੱਚ ਇੱਕ ਬੜਾ ਰੰਗੀਨ ਪੜਾਅ ਆਉਂਦਾ ਸੀ। ਇਹ ਪੜਾਅ ਤਰਿੰਜਣ ਦਾ ਸੀ। ਇਸ ਵਿੱਚ ਸਾਰੀਆਂ ਕੁੜੀਆਂ ਤੇ ਸੁਆਣੀਆਂ ਜਗਰਾਤੇ ਕੱਟ-ਕੱਟ ਕੇ ਕੱਤਦੀਆਂ। ਜਗਰਾਤੇ ਕੱਟਣ ਲਈ ਉਹ ਬਾਤਾਂ, ਚੁਟਕਲਿਆਂ, ਗੱਪਾਂ ਅਤੇ ਸੱਸਾਂ-ਨਨਾਣਾਂ ਦੀ ਨਕਲਾਂ ਦਾ ਆਸਰਾ ਲੈਂਦੀਆਂ ਸਨ। ਇਸ ਤਰ੍ਹਾਂ ਉਹ ਸਾਰੀ-ਸਾਰੀ ਰਾਤ ਕੱਤਦੀਆਂ ਹੋਈਆਂ ਨਾ ਥੱਕਦੀਆਂ। ਪਰ ਅੱਜ-ਕੱਲ੍ਹ ਦੀਆਂ ਕੁੜੀਆਂ ਚਾਰ-ਚਾਰ ਤੰਦਾਂ ਪਾਉਣ 'ਤੇ ਉਹਨਾਂ ਦੀਆਂ ਬਾਹਾਂ ਵਿੱਚ ਖੱਲੀਆਂ ਪੈ ਜਾਂਦੀਆਂ ਹਨ। ਅੱਗੇ ਕੱਪੜੇ ਧੋਣੇ। ਕੱਪੜੇ ਧੋਣ ਲਈ ਸਾਬਣ ਕਿਸੇ ਵਿਰਲੇ ਅਮੀਰ ਦੇ ਘਰ ਹੁੰਦਾ ਸੀ। ਆਮ ਲੋਕ ਗੋਹਿਆਂ ਦੀ ਸੁਆਹ, ਖੱਟੀ ਲੱਸੀ ਤੇ ਰੀਠਿਆਂ ਦੀ ਵਰਤੋਂ ਕਰਦੇ ਸਨ। ਧੋਬੀ ਵੀ ਵੱਧ ਤੋਂ ਵੱਧ ਸੱਜੀ ਦੀ ਵਰਤੋਂ ਕਰਦੇ ਸਨ। ਕੱਪੜੇ ਪ੍ਰੈੱਸ ਕਰਨਾ। ਪੁਰਾਣੇ ਪੰਜਾਬ ਵਿੱਚ ਬਿਜਲੀ ਨਹੀਂ ਸੀ ਤੇ ਕੱਪੜਿਆਂ ਨੂੰ ਪ੍ਰੈੱਸ ਕਰਨ ਦਾ ਸ਼ੌਕ ਵੀ ਬਹੁਤਾ ਨਹੀਂ ਸੀ। ਲੋਕ ਕੱਪੜਿਆਂ ਨੂੰ ਇਕੱਠੇ ਕਰਕੇ ਘੜਿਆਂ ਵਿੱਚ ਤੁੰਨ ਛੱਡਦੇ ਸਨ। ਜੇਕਰ ਕਿਸੇ ਨੂੰ ਕੱਪੜਿਆਂ ਦੇ ਵਲ ਕੱਢਣ ਦਾ ਖ਼ਿਆਲ ਹੁੰਦਾ ਵੀ ਸੀ ਤਾਂ ਉਹ ਬਾਟੇ ਜਾਂ ਛੰਨੇ ਵਿੱਚ ਕੋਲੇ ਪਾ ਕੇ ਕੱਪੜਿਆਂ 'ਤੇ ਫੇਰ ਲੈਂਦੇ। ਲੋਹੇ ਦੀ ਪ੍ਰੈੱਸ ਤਾਂ ਕਿਸੇ ਵੱਡੇ ਪਿੰਡ ਦੇ ਧੋਬੀ ਜਾਂ ਦਰਜੀ ਕੋਲ ਹੀ ਹੁੰਦੀ ਸੀ। ਸ਼ਿੰਗਾਰ। ਸ਼ੌਕੀਨ ਲੋਕ ਕੰਨਾਂ ਵਿੱਚ ਨੱਤੀਆਂ ਪਾਉਂਦੇ ਸਨ। ਕੋਈ ਅਮੀਰ ਆਦਮੀ ਧਾਗਾ ਬੰਨ੍ਹ ਕੇ ਇੱਕ ਕੰਨ ਨਾਲ ਵਾਲਾ ਟੰਗ ਛੱਡਦਾ ਸੀ। ਵਿਆਹ-ਸ਼ਾਦੀਆਂ ਸਮੇਂ ਸੱਜਦੇ-ਪੁੱਜਦੇ ਗੱਭਰੂ ਗਲਾਂ ਵਿੱਚ ਮੋਟੇ ਕੈਂਠੇ ਪਾਉਂਦੇ ਸਨ। ਇਸਤਰੀਆਂ ਹਾਰ-ਸ਼ਿੰਗਾਰ ਵਿੱਚ ਚਾਂਦੀ ਦੇ ਮੁੱਖ ਗਹਿਣੇ ਹੱਸ, ਬੰਦ, ਬੰਕਾਂ ਤੇ ਪੰਜੇਬਾਂ ਆਦਿ ਪਹਿਨਦੀਆਂ ਸਨ। ਅੱਗੇ ਖੁਰਾਕ। ਪੰਜਾਬ ਦੇ ਪੁਰਾਣੇ ਲੋਕ ਭਾਂਤ-ਭਾਂਤ ਦੇ ਖਾਣ ਦੇ ਸ਼ੌਕੀਨ ਨਹੀਂ ਸਨ, ਪਰ ਉਹ ਬਹੁਤਾ ਖਾਣ ਦੇ ਸ਼ੌਕੀਨ ਜ਼ਰੂਰ ਸਨ। ਕਈਆਂ ਬਾਰੇ ਸੁਣਿਆ ਜਾਂਦਾ ਸੀ ਕਿ ਸਾਬਤਾ ਬੱਕਰਾ ਜਾਂ ਧੜੀ ਕੜਾਹ ਖਾ ਜਾਂਦੇ ਸਨ। ਕਈ ਜਵਾਨ ਦੋ ਸੇਰ ਘਿਓ ਡੀਕ ਲਾ ਕੇ ਪੀ ਜਾਂਦੇ ਸਨ। ਇਹ ਲੋਕ ਤਕੜੇ ਤੇ ਨਰੋਏ ਹੁੰਦੇ ਸਨ। ਰੰਗੀਨ ਦ੍ਰਿਸ਼। ਪਿੰਡਾਂ ਵਿੱਚ ਸਭ ਤੋਂ ਵੱਧ ਰੰਗੀਨ ਦ੍ਰਿਸ਼ ਵਿਆਹ-ਸ਼ਾਦੀਆਂ ਦੇ ਮੌਕੇ ਹੁੰਦੇ ਸਨ। ਗੂੰਜਦੇ ਰੱਥਾਂ, ਪਹਿਲੀਆਂ, ਘੋੜਿਆਂ ਤੇ ਊਠਾਂ ਨਾਲ ਜੰਝ ਦੂਜੇ ਪਿੰਡ ਢੁੱਕਦੀ ਤੇ ਸਾਰਾ ਪਿੰਡ ਉਸਦੇ ਸਵਾਗਤ ਲਈ ਕੋਠਿਆਂ 'ਤੇ ਚੜ੍ਹ ਜਾਂਦਾ। ਵਿਆਹ ਵਿੱਚ ਮੇਲਣਾਂ ਦਾ ਖਰੂਦ, ਗਿੱਧਾ ਤੇ ਜਾਗੋ ਸਾਰੇ ਪਿੰਡ ਨੂੰ ਖੁਸ਼ੀ ਨਾਲ ਛਣਕਾ ਦਿੰਦਾ। ਪੁਰਾਣੇ ਪੰਜਾਬ ਵਿੱਚ ਇਹ ਦ੍ਰਿਸ਼ ਬਹੁਤ ਹੀ ਰੰਗੀਨ ਤੇ ਖੁਸ਼ੀ ਭਰਿਆ ਹੁੰਦਾ ਸੀ।